ਮਾਮਲੇ ਦੇ ਵਿੱਚ ਬੰਦ ਜਗਦੀਸ਼ ਭੋਲਾ ਨੂੰ ਅੱਜ ਪੁਲਿਸ ਉਹਨਾਂ ਦੇ ਜੱਦੀ ਪਿੰਡ ਲੈ ਕੇ ਪਹੁੰਚੀ। ਦਰਅਸਲ ਜਗਦੀਸ਼ ਭੋਲਾ ਦੇ ਪਿਤਾ ਦੀ ਦਾ ਦੇਹਾਂਤ ਹੋ ਗਿਆ ਸੀ ਤੇ ਅੱਜ ਉਹਨਾਂ ਦੇ ਪਿਤਾ ਦਾ ਅੰਤਿਮ ਸੰਸਕਾਰ ਸੀ। ਅੰਤਿਮ ਰਸਮਾਂ ਨਿਭਾਉਣ ਦੇ ਵਾਸਤੇ ਜਗਦੀਸ਼ ਭੋਲਾ ਨੂੰ ਪੰਜਾਬ ਪੁਲਿਸ ਦੇ ਮੁਲਾਜ਼ਮ ਸਖਤ ਸੁਰੱਖਿਆ ਪਹਿਰੇ ਦੇ ਵਿੱਚ। ਜਗਦੀਸ਼ ਭੋਲਾ ਜੋ ਪੰਜਾਬ ਪੁਲਿਸ ਦੇ ਮੁਅੱਤਲ ਡੀਐਸਪੀ ਨੇ ਤੇ ਉਹਨਾਂ ਦੇ ਪਿਤਾ ਬਲਸ਼ਿੰਦਰ ਸਿੰਘ ਦਾ ਦੇਹਾਂਤ ਹੋ ਗਿਆ ਸੀ ਤੇ ਆਪਣੇ ਪਿਤਾ ਦੀਆਂ ਦੇ ਅੰਤਿਮ ਸੰਸਕਾਰ ਮੌਕੇ ਹੀ ਉਹਨਾਂ ਨੂੰ ਸੀਬੀਆਈ ਅਦਾਲਤ ਦੇ ਵੱਲੋਂ ਗਿਆਰਾਂ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਦੀ ਮੋਹਲਤ ਦਿੱਤੀ ਗਈ ਸੀ। ਕਰੀਬ ਪੰਜ ਘੰਟੇ ਦਾ ਸਮਾਂ ਦਿੱਤਾ ਗਿਆ ਸੀ ਤਾਂ ਕਿ ਆਪਣੇ ਪਿਤਾ ਦੇ ਅੰਤਿਮ ਸੰਸਕਾਰ ਮੌਕੇ ਜੋ ਅੰਤਿਮ ਰਸਮਾਂ ਹੁੰਦੀਆਂ ਨੇ, ਜ਼ਰੂਰੀ ਰਸਮਾਂ ਹੁੰਦੀਆਂ ਨੇ, ਉਹ ਨਿਭਾ ਸਕਣ ਜਗਦੀਸ਼ ਭੋਲਾ। ਇਸੇ ਕਰਕੇ ਅੱਜ ਜਗਦੀਸ਼ ਭੋਲਾ ਨੂੰ ਉਹਨਾਂ ਦੇ ਬਠਿੰਡਾ ਦੇ ਪਿੰਡ ਰਾਇਕੇ ਕਲਾਂ ਲੈ ਕੇ ਪੁਲਿਸ ਪਹੁੰਚੀ। ਇਸ ਦੌਰਾਨ ਜੋ ਤਸਵੀਰਾਂ ਆਈਆਂ ਨੇ ਉਹ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਜਗਦੀਸ਼ ਭੋਲਾ ਇਸ ਦੌਰਾਨ ਕਾਫੀ ਭਾਵੁਕ ਵੀ ਨਜ਼ਰ ਆਏ, ਰਿਸ਼ਤੇਦਾਰਾਂ ਨੂੰ ਮਿਲਦੇ ਹੋਏ ਨਜ਼ਰ ਆਏ ਤੇ ਆਪਣੇ ਪਿਤਾ ਦੀ ਜੋ ਮ੍ਰਿਤਕ ਦੇਹ ਹੈ ਉਹਨਾਂ ਦੇ ਕੋਲ ਬੈਠੇ ਰਹੇ ਤੇ ਉਹਨਾਂ ਦੇ ਕੋਲ ਬੈਠੇ ਹੋਏ ਵੀ ਬੇਹੱਦ ਭਾਵੁਕ ਨਜ਼ਰ ਆ ਰਹੇ ਸੀ। ਜਗਦੀਸ਼ ਭੋਲਾ ਦੇ ਕੇਸ ਤੇ ਜੇਕਰ ਨਜ਼ਰ ਮਾਰ ਲਈਏ ਤਾਂ ਜਗਦੀਸ਼ ਭੋਲਾ ਜੋ ਪੰਜਾਬ ਪੁਲਿਸ ਦੇ ਵਿੱਚ ਬਤੌਰ ਡੀਐਸਪੀ ਕੰਮ ਕਰ ਰਹੇ ਸਨ ਤੇ ਇਸੇ ਦੌਰਾਨ ਉਹਨਾਂ ਤੇ ਕਈ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋਣ ਦੇ ਆਰੋਪ ਲੱਗੇ ਤੇ ਇਸੇ ਦੌਰਾਨ ਬਹੁ ਕਰੋੜੀ ਜੋ ਕਿ ਸੱਤ ਸੌ ਕਰੋੜ ਰੁਪਏ ਦੀ ਅੰਤਰਰਾਸ਼ਟਰੀ ਜਿਹੜੀ D.rug ਤਸਕਰੀ ਹੁੰਦੀ ਆ ਉਸ ਮਾਮਲੇ ਦੇ ਵਿੱਚ ਨਾਂ ਜਿਹੜਾ ਉਹ ਸਾਹਮਣੇ ਆਇਆ ਤੇ ਇਸੇ ਗੈਂਗ ਦੇ ਸਰਗਣੇ ਵਜੋਂ ਵੀ ਉਸ ਵੇਲੇ ਇਹ ਖੁਲਾਸਾ ਹੋਇਆ ਸੀ ਕਿ ਜਗਦੀਸ਼ ਭੋਲਾ ਇਸ ਮਾਮਲੇ 'ਚ ਮੁੱਖ ਸਰਗਣੇ ਨੇ। ਇਸੇ ਮਾਮਲੇ ਦੇ ਵਿੱਚ ਜਿਹੜਾ ਕੇਸ ਚੱਲਿਆ, ਇਸੇ ਕੇਸ ਦੇ ਵਿੱਚ ਬੰਦ ਨੇ ਤੇ ਅੱਜ ਜਦੋਂ ਪਿਤਾ ਦਾ ਦੇਹਾਂਤ ਹੋਇਆ ਤੇ ਅੰਤਿਮ ਸੰਸਕਾਰ ਦੇ ਲਈ ਪੁਲਿਸ ਮੁਲਾਜ਼ਮ ਜਗਦੀਸ਼ ਭੋਲਾ ਨੂੰ ਬਾਹਰ ਲੈ ਕੇ ਆਏ, ਬੇਹੱਦ ਭਾਵੁਕ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਹੇ ਨੇ। ਇਸ ਤੋਂ ਪਹਿਲਾਂ ਇਹ ਵੀ ਦੱਸਦੇ ਕਿ ਦੋ ਹਜ਼ਾਰ ਤੇਈ ਯਾਨੀ ਪਿਛਲੇ ਸਾਲ ਵੀ ਜਦੋਂ ਜਗਦੀਸ਼ ਭੋਲਾ ਦੇ ਮਾਤਾ ਜੀ ਦਾ ਦੇਹਾਂਤ ਹੋਇਆ ਤੇ ਉਸ ਵੇਲੇ ਵੀ ਜਿਹੜੀ ਅਦਾਲਤ ਦੇ ਵੱਲੋਂ ਜ਼ਮਾਨਤ ਦਿੱਤੀ ਗਈ ਸੀ, ਜ਼ਮਾਨਤ ਪਰ ਉਸ ਦੌਰਾਨ ਸਿਰਫ ਤਿੰਨ ਦਿਨਾਂ ਦੀ ਜ਼ਮਾਨਤ ਦਿੱਤੀ ਗਈ ਸੀ। ਤਿੰਨ ਦਿਨਾਂ ਦੇ ਲਈ ਜਗਦੀਸ਼ ਭੋਲਾ ਬਾਹਰ ਆਏ ਸਨ, ਆਪਣੇ ਮਾਤਾ ਦੇ ਜਿਹੜੀਆਂ ਅੰਤਿਮ ਰਸਮਾਂ ਸੀ ਉਹ ਇਹਨਾਂ ਦੇ ਵੱਲੋਂ ਨਿਭਾਈਆਂ ਗਈਆਂ ਤੇ ਅੱਜ ਜਦੋਂ ਪਿਤਾ ਵੀ ਉਹਨਾਂ ਦੇ ਦੁਨੀਆ ਦੇ ਵਿੱਚ ਨਹੀਂ ਰਹੇ ਤਾਂ ਉਸ ਦੌਰਾਨ ਵੀ ਜਗਦੀਸ਼ ਭੋਲਾ ਨੂੰ ਪੰਜ ਘੰਟਿਆਂ ਦੀ ਮੋਹਲਤ ਦਿੱਤੀ ਗਈ ਹੈ। ਪੰਜਾਬ ਪੁਲਿਸ ਦੇ ਮੁਲਾਜ਼ਮ ਸਖਤ ਸੁਰੱਖਿਆ ਪਹਿਰੇ ਦੇ ਵਿੱਚ ਉਹਨਾਂ ਨੂੰ ਲੈ ਕੇ ਆਏ ਨੇ ਜਗਦੀਸ਼ ਭੋਲਾ ਨੂੰ ਤੇ ਤਾਂ ਕਿ ਉਹ ਆਪਣੇ ਪਿਤਾ ਦੀਆਂ ਜਿਹੜੇ ਜਿਹੜੀਆਂ ਅੰਤਿਮ ਰਸਮਾਂ ਨੇ ਉਹ ਨਿਭਾ ਸਕਣ। ਇਸ ਲਈ ਉਹਨਾਂ ਨੂੰ ਜਿਹੜਾ ਜੱਦੀ ਪਿੰਡ ਬਠਿੰਡਾ ਦੇ ਜਿਹੜਾ ਜੱਦੀ ਪਿੰਡ ਹੈ ਰਾਇਕੇ ਕਲਾਂ, ਉੱਥੇ ਲੈ ਕੇ ਪੁਲਿਸ ਪਹੁੰਚੀ ਹੈ ਤੇ ਇਸ ਦੌਰਾਨ ਖਾਸ ਤੌਰ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਜਗਦੀਸ਼ ਭੋਲਾ ਨੇ ਵੱਡਾ ਬਿਆਨ ਦਿੱਤਾ, ਕਿਹਾ ਕਿ ਮੇਰੇ ਖਿਲਾਫ ਦਰਜ ਹੋਏ ਨਸ਼ਾ ਤਸਕਰੀ ਦੇ ਮਾਮਲੇ ਦੀ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਹੈ। ਇਹ ਵੀ ਕਿਹਾ ਕਿ ਜੇ ਮੈਂ ਕਸੂਰਵਾਰ ਸਾਬਤ ਹੋਇਆ ਤਾਂ ਮੈਨੂੰ ਫਾਂਸੀ ਦੇ ਦਿਓ। ਇਸ ਦੌਰਾਨ ਜਗਦੀਸ਼ ਭੋਲਾ ਉਹਨਾਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਉਹ ਵੀ ਸੁਣ ਲੈਂਦੇ ਹਾਂ।
ਜਿੰਨੇ ਮੇਰੇ ਕੇਸ ਬਾਹਰ ਸੀ ਸਾਰੇ ਜਿੰਨੇ ਵੀ ਪਾਏ ਉਹਨੂੰ ਪੰਦਰਾਂ ਪੰਦਰਾਂ ਸਾਲ ਸਜ਼ਾ, ਮੈਨੂੰ ਬਾਰਾਂ ਸਾਲ। ਮੇਰਾ ਬਿਆਨਾ ਤੇ ਨਾ ਮੈਨੂੰ ਬੇਲ ਨਹੀਂ ਦੇ ਰਹੇ, ਜਾਂ ਬੁੱਝ ਕੇ ਸਾਰੇ ਇਕੱਠੇ ਹੋ ਰਹੇ ਨੇ।
ਕਿਉਂ, ਕੀ ਕਾਰਨ ਕੀ ਹੈ?
ਪਤਾ ਨਹੀਂ ਕੀ ਮੈਨੂੰ ਮੈਨੂੰ ਸਮਝ ਲੱਗ ਰਹੀ ਕਿ ਜੁਡੀਸ਼ਰੀ ਨੂੰ ਨਹੀਂ ਤੱਕਣਾ ਚਾਹੀਦਾ, ਜੁਡੀਸ਼ਰੀ ਵੀ ਉਹ ਕਰ ਰਹੀ ਹੈ, ਧਿਆਨ ਨਾਲ ਵੇਖਣਾ ਚਾਹੀਦਾ ਮੇਰਾ ਕੇਸ।
ਕਾਫੀ ਲੰਮਾ ਲੰਬਾ ਸਮਾਂ ਹੋ ਗਿਆ ਤੁਹਾਨੂੰ ਲਗਾਤਾਰ ਜੇਲ੍ਹ ਦੇ ਵਿੱਚ, ਜੇ ਤੁਹਾਡੀ ਸਜ਼ਾ ਵੀ ਹੁੰਦੀ ਤਾਂ ਹੁਣ ਤੱਕ ਪੂਰੀ ਹੋ ਜਾਣੀ ਸੀਗੀ।
ਕੀ ਕਾਰਨ ਲੱਗਦਾ, ਕੋਈ ਰਾਜਨੀਤਿਕ ਪ੍ਰੈਸ਼ਰ?
ਬਿਲਕੁਲ ਜੀ, ਕੋਈ ਰਾਜ ਰਾਜਨੀਤਿਕ ਪ੍ਰੈਸ਼ਰ ਹੈ।
ਕਿਹੜਾ ਤੁਹਾਡੇ ਵੱਲੋਂ ਜਿਹੜਾ ਬਿਆਨ ਵੀ ਦਿੱਤਾ ਗਿਆ ਸੀ, ਬਹੁਤ ਦੇਰ ਪਹਿਲਾਂ ਇੱਕ ਬਿਆਨ ਦਿੱਤਾ ਗਿਆ ਸੀਗਾ, ਲੇਕਿਨ ਅੱਜ ਤੱਕ ਉਸ ਦੀ ਇਨਕੁਆਇਰੀ ਵੀ ਨਹੀਂ ਹੋਈ ਜੀ।
ਚਲੋ ਜੀ, ਜਿਹੜੇ ਹੁਣ ਅਦਾਲਤ ਦਾ ਫੈਸਲਾ ਹੈ,
ਮੈਂ ਤਾਂ ਸੀਬੀਆਈ ਮੰਗਦਾ ਜੀ, ਸੀਬੀਆਈ ਮੈਂ ਜਾ ਕੇ ਮੰਗੂਗਾ, ਹੁਣ ਵੀ ਅੱਜ ਹੀ ਮੰਗਦਾ।
ਸੀਬੀਆਈ ਦੀ ਜਾਂਚ ਮੰਗ ਰਹੇ ਹਾਂ।
ਤੁਹਾਡੇ ਨਾਲ ਦਿਆਂ ਦੀ ਕਿੰਨੀ ਦੀ ਜ਼ਮਾਨਤ
ਹਾਂਜੀ ਹਾਂਜੀ ਜੀ, ਮੈਨੂੰ ਫਾਂਸੀ, ਮੈਂ ਤਾਂ ਇੱਕ ਗੱਲ ਕਹਿਣਾ, ਜੇ ਮੈਨੂੰ ਇਹ 'ਚ ਕੋਈ ਦੋਸ਼ੀ ਪਾਇਆ ਜਾਵੇ, ਸੀਬੀਆਈ ਉਹ ਜਾਂਚ ਕਰ ਦੇ, ਮੈਨੂੰ ਫਾਂਸੀ ਦਿੱਤੀ ਜਾਵੇ, ਮੇਰਾ ਕੋਈ ਡਾਕੂਮੈਂਟ ਦੇ ਸਾਰਾ ਹੀ ਹੋ ਚੁੱਕਿਆ।
ਤੁਹਾਡੇ ਨਾਲ ਦਿਆਂ ਦੀ ਕਿੰਨਿਆਂ ਦੀ ਜ਼ਮਾਨਤ ਹੋ ਚੁੱਕੀ ਹੈ ਜੀ?
ਉਹਨੂੰ ਇਸੇ ਸੇਮ ਐਫ ਆਈ ਆਰ ਉਹਦੇ ਵਿੱਚ ਉਹਨੂੰ ਪੰਦਰਾਂ ਸਾਲ ਸਜ਼ਾ ਹੈ, ਮੈਨੂੰ ਬਾਰਾਂ ਸਾਲ ਹੈ, ਉਹਨੂੰ ਉਹਨਾਂ ਦੀ ਹੋ ਗਈ ਬਿਲਕੁਲ
ਤੁਸੀਂ ਇਕੱਲੇ ਹੋ? ਅੱਛਾ ਜੀ, ਠੀਕ ਹੈ ਜੀ, ਠੀਕ
ਜੇ ਪਰਸਨਲ ਟਾਰਗੇਟ ਹੀ ਹੋ ਗਿਆ ਜੀ ਫਿਰ ਤਾਂ ਪਰਸਨਲ
ਸਾਰੇ। ਹਾਂਜੀ, ਬਿਲਕੁਲ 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 ਜੀ।
ਪਰਸਨਲੀ ਟਾਰਗੇਟ ਤੇ ਤੁਹਾਡੇ ਦੋ ਪਰਿਵਾਰ ਦੇ ਮੈਂਬਰ ਚਲੇ ਗਏ ਪਿੱਛੋਂ।
ਹੁਣ ਹੋਰ ਕੀਤਾ ਇਹਨਾਂ ਨੇ ਜੀ, ਇੱਕ ਹੋਰ ਕੀਤਾ ਮੈਨੂੰ ਗੌਰਮੈਂਟ ਨੇ।
ਹਾਂਜੀ,
ਹਾਂਜੀ
ਮੇਰਾ ਗਿਆਰਾਂ ਸਾਲਾਂ ਦੇ ਵਿੱਚ ਕੋਈ ਕਿਤੇ ਕੋਈ ਕਹੇ ਵੀ ਕਿਸੇ ਨਾਂ ਆਇਆ, ਕਿਤੇ ਕੇਸ 'ਚ ਆਇਆ, ਕਿਤੇ ਹੋਰ ਆਇਆ ਨਾ, ਜਿੰਨਾ ਬੰਦਾ ਕੇਸ 'ਚ ਆਏ ਤੇ ਡਰੱਗ ਦੇ ਕੇਸ ਵਾਲੇ ਸਾਰੇ ਬਠਿੰਡੇ ਪਾਏ ਤੇ ਮੈਨੂੰ ਇਹਨਾਂ ਵਿੱਚ ਕਰਤਾ ਜੀ।
ਹਾਂਜੀ, ਠੀਕ ਹੈ ਜੀ।
ਲਿਆ ਕੇ ਮੈਂ ਕਪੂਰਥਲੇ ਕਪੂਰਥਲੇ ਤੋਂ ਲਿਆ ਕੇ ਚਲਾਨ ਇੱਥੇ ਪਾਤਾ ਮੇਰਾ ਹੁਣ
ਨਹੀਂ, ਤੁਸੀਂ ਤਾਂ ਤੁਸੀਂ ਤਾਂ ਅੰਦਰ ਹੋ।
ਬਠਿੰਡੇ।
ਠੀਕ ਹੈ।
ਬਠਿੰਡੇ ਇੱਕ ਜਗ੍ਹਾ।
ਕਿੰਨੇ ਕੇਸ ਪਾਏ ਗਏ ਨੇ ਤੁਹਾਡੇ ਅੰਦਰ ਰਹਿੰਦਿਆਂ ਦੇ, ਤੁਸੀਂ ਜੋ ਜੇਲ੍ਹ 'ਚ ਸੀ, ਜਿਹੜੇ ਨਾਮਜ਼ਦ ਕੀਤੇ?
ਨਹੀਂ ਨਹੀਂ, ਮੇਰੇ ਜੇਲ੍ਹ 'ਚ ਕੋਈ ਨਹੀਂ ਪਾਇਆ ਗਿਆ, ਮੇਰਾ ਜੇਲ੍ਹ 'ਚ ਕੋਈ ਨਾਮਜ਼ਦ ਨਹੀਂ ਹੋਇਆ ਮੇਰੇ ਜੇਲ੍ਹ ਦੇ ਵਿੱਚ, ਵੀ ਦੂਜਿਆਂ ਦੇ ਨਾਮਜ਼ਦ ਹੋਏ ਨੇ।
ਅੱਛਾ ਜੀ, ਠੀਕ ਹੈ ਜੀ,
ਜੇ ਮੇਰਾ ਕਿਤੇ ਨਾਮਜ਼ਦ ਹੋਇਆ ਉਹ ਤਾਂ ਹੀ ਮੈਨੂੰ ਕਹਿਣਾ ਵੀ ਇਹ ਸਰਕਾਰ ਮੈਂ ਕੋਈ ਉੱਤੇ ਪਾ ਕਰ ਰਿਹਾ ਇਹ ਕੰਮ ਹੈ ਨਾ,
ਠੀਕ ਹੈ।
ਇਹ ਧੱਕਾ ਕਿਉਂ ਕੀਤਾ ਜਾ ਰਿਹਾ ਹੈ?
ਇਹ ਨਹੀਂ ਪਤਾ ਜੀ।
ਪਰ ਲੱਗਦਾ ਉਮੀਦ ਹੈ ਜੀ ਜੁਡੀਸ਼ਰੀ ਤੋਂ।
ਇੱਕ ਸਰਕਾਰ ਨੇ ਨਹੀਂ, ਸਾਰੇ ਸਰਕਾਰਾਂ, ਇਹ ਨਹੀਂ ਮੈਂ ਇੱਕ ਤੇ ਕਹੂੰਗਾ।
ਚਲੋ।
Punjab ਦੇ ਬਹੁਕਰੋੜੀ D.rug ਤਸਕਰੀ ਮਾਮਲੇ ਦੇ ਵਿੱਚ ਬੰਦ ਜਗਦੀਸ਼ ਭੋਲਾ ਨੂੰ ਅੱਜ ਪੁਲਿਸ ਉਹਨਾਂ ਦੇ ਜੱਦੀ ਪਿੰਡ ਲੈ ਕੇ ਪਹੁੰਚੀ। ਦਰਅਸਲ ਜਗਦੀਸ਼ ਭੋਲਾ ਦੇ ਪਿਤਾ ਦੀ ਦਾ ਦੇਹਾਂਤ ਹੋ ਗਿਆ ਸੀ ਤੇ ਅੱਜ ਉਹਨਾਂ ਦੇ ਪਿਤਾ ਦਾ ਅੰਤਿਮ ਸੰਸਕਾਰ ਸੀ। ਅੰਤਿਮ ਰਸਮਾਂ ਨਿਭਾਉਣ ਦੇ ਵਾਸਤੇ ਜਗਦੀਸ਼ ਭੋਲਾ ਨੂੰ ਪੰਜਾਬ ਪੁਲਿਸ ਦੇ ਮੁਲਾਜ਼ਮ ਸਖਤ ਸੁਰੱਖਿਆ ਪਹਿਰੇ ਦੇ ਵਿੱਚ। ਜਗਦੀਸ਼ ਭੋਲਾ ਜੋ ਪੰਜਾਬ ਪੁਲਿਸ ਦੇ ਮੁਅੱਤਲ ਡੀਐਸਪੀ ਨੇ ਤੇ ਉਹਨਾਂ ਦੇ ਪਿਤਾ ਬਲਸ਼ਿੰਦਰ ਸਿੰਘ ਦਾ ਦੇਹਾਂਤ ਹੋ ਗਿਆ ਸੀ ਤੇ ਆਪਣੇ ਪਿਤਾ ਦੀਆਂ ਦੇ ਅੰਤਿਮ ਸੰਸਕਾਰ ਮੌਕੇ ਹੀ ਉਹਨਾਂ ਨੂੰ ਸੀਬੀਆਈ ਅਦਾਲਤ ਦੇ ਵੱਲੋਂ ਗਿਆਰਾਂ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਦੀ ਮੋਹਲਤ ਦਿੱਤੀ ਗਈ ਸੀ। ਕਰੀਬ ਪੰਜ ਘੰਟੇ ਦਾ ਸਮਾਂ ਦਿੱਤਾ ਗਿਆ ਸੀ ਤਾਂ ਕਿ ਆਪਣੇ ਪਿਤਾ ਦੇ ਅੰਤਿਮ ਸੰਸਕਾਰ ਮੌਕੇ ਜੋ ਅੰਤਿਮ ਰਸਮਾਂ ਹੁੰਦੀਆਂ ਨੇ, ਜ਼ਰੂਰੀ ਰਸਮਾਂ ਹੁੰਦੀਆਂ ਨੇ, ਉਹ ਨਿਭਾ ਸਕਣ ਜਗਦੀਸ਼ ਭੋਲਾ। ਇਸੇ ਕਰਕੇ ਅੱਜ ਜਗਦੀਸ਼ ਭੋਲਾ ਨੂੰ ਉਹਨਾਂ ਦੇ ਬਠਿੰਡਾ ਦੇ ਪਿੰਡ ਰਾਇਕੇ ਕਲਾਂ ਲੈ ਕੇ ਪੁਲਿਸ ਪਹੁੰਚੀ। ਇਸ ਦੌਰਾਨ ਜੋ ਤਸਵੀਰਾਂ ਆਈਆਂ ਨੇ ਉਹ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਜਗਦੀਸ਼ ਭੋਲਾ ਇਸ ਦੌਰਾਨ ਕਾਫੀ ਭਾਵੁਕ ਵੀ ਨਜ਼ਰ ਆਏ, ਰਿਸ਼ਤੇਦਾਰਾਂ ਨੂੰ ਮਿਲਦੇ ਹੋਏ ਨਜ਼ਰ ਆਏ ਤੇ ਆਪਣੇ ਪਿਤਾ ਦੀ ਜੋ ਮ੍ਰਿਤਕ ਦੇਹ ਹੈ ਉਹਨਾਂ ਦੇ ਕੋਲ ਬੈਠੇ ਰਹੇ ਤੇ ਉਹਨਾਂ ਦੇ ਕੋਲ ਬੈਠੇ ਹੋਏ ਵੀ ਬੇਹੱਦ ਭਾਵੁਕ ਨਜ਼ਰ ਆ ਰਹੇ ਸੀ। ਜਗਦੀਸ਼ ਭੋਲਾ ਦੇ ਕੇਸ ਤੇ ਜੇਕਰ ਨਜ਼ਰ ਮਾਰ ਲਈਏ ਤਾਂ ਜਗਦੀਸ਼ ਭੋਲਾ ਜੋ ਪੰਜਾਬ ਪੁਲਿਸ ਦੇ ਵਿੱਚ ਬਤੌਰ ਡੀਐਸਪੀ ਕੰਮ ਕਰ ਰਹੇ ਸਨ ਤੇ ਇਸੇ ਦੌਰਾਨ ਉਹਨਾਂ ਤੇ ਕਈ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋਣ ਦੇ ਆਰੋਪ ਲੱਗੇ ਤੇ ਇਸੇ ਦੌਰਾਨ ਬਹੁ ਕਰੋੜੀ ਜੋ ਕਿ ਸੱਤ ਸੌ ਕਰੋੜ ਰੁਪਏ ਦੀ ਅੰਤਰਰਾਸ਼ਟਰੀ ਜਿਹੜੀ D.rug ਤਸਕਰੀ ਹੁੰਦੀ ਆ ਉਸ ਮਾਮਲੇ ਦੇ ਵਿੱਚ ਨਾਂ ਜਿਹੜਾ ਉਹ ਸਾਹਮਣੇ ਆਇਆ ਤੇ ਇਸੇ ਗੈਂਗ ਦੇ ਸਰਗਣੇ ਵਜੋਂ ਵੀ ਉਸ ਵੇਲੇ ਇਹ ਖੁਲਾਸਾ ਹੋਇਆ ਸੀ ਕਿ ਜਗਦੀਸ਼ ਭੋਲਾ ਇਸ ਮਾਮਲੇ 'ਚ ਮੁੱਖ ਸਰਗਣੇ ਨੇ। ਇਸੇ ਮਾਮਲੇ ਦੇ ਵਿੱਚ ਜਿਹੜਾ ਕੇਸ ਚੱਲਿਆ, ਇਸੇ ਕੇਸ ਦੇ ਵਿੱਚ ਬੰਦ ਨੇ ਤੇ ਅੱਜ ਜਦੋਂ ਪਿਤਾ ਦਾ ਦੇਹਾਂਤ ਹੋਇਆ ਤੇ ਅੰਤਿਮ ਸੰਸਕਾਰ ਦੇ ਲਈ ਪੁਲਿਸ ਮੁਲਾਜ਼ਮ ਜਗਦੀਸ਼ ਭੋਲਾ ਨੂੰ ਬਾਹਰ ਲੈ ਕੇ ਆਏ, ਬੇਹੱਦ ਭਾਵੁਕ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਹੇ ਨੇ। ਇਸ ਤੋਂ ਪਹਿਲਾਂ ਇਹ ਵੀ ਦੱਸਦੇ ਕਿ ਦੋ ਹਜ਼ਾਰ ਤੇਈ ਯਾਨੀ ਪਿਛਲੇ ਸਾਲ ਵੀ ਜਦੋਂ ਜਗਦੀਸ਼ ਭੋਲਾ ਦੇ ਮਾਤਾ ਜੀ ਦਾ ਦੇਹਾਂਤ ਹੋਇਆ ਤੇ ਉਸ ਵੇਲੇ ਵੀ ਜਿਹੜੀ ਅਦਾਲਤ ਦੇ ਵੱਲੋਂ ਜ਼ਮਾਨਤ ਦਿੱਤੀ ਗਈ ਸੀ, ਜ਼ਮਾਨਤ ਪਰ ਉਸ ਦੌਰਾਨ ਸਿਰਫ ਤਿੰਨ ਦਿਨਾਂ ਦੀ ਜ਼ਮਾਨਤ ਦਿੱਤੀ ਗਈ ਸੀ। ਤਿੰਨ ਦਿਨਾਂ ਦੇ ਲਈ ਜਗਦੀਸ਼ ਭੋਲਾ ਬਾਹਰ ਆਏ ਸਨ। ਆਪਣੇ ਮਾਤਾ ਦੇ ਜਿਹੜੀਆਂ ਅੰਤਿਮ ਰਸਮਾਂ ਸੀ ਉਹ ਇਹਨਾਂ ਦੇ ਵੱਲੋਂ ਨਿਭਾਈਆਂ ਗਈਆਂ ਤੇ ਅੱਜ ਜਦੋਂ ਪਿਤਾ ਵੀ ਉਹਨਾਂ ਦੇ ਦੁਨੀਆ ਦੇ ਵਿੱਚ ਨਹੀਂ ਰਹੇ ਤਾਂ ਉਸ ਦੌਰਾਨ ਵੀ ਜਗਦੀਸ਼ ਭੋਲਾ ਨੂੰ ਪੰਜ ਘੰਟਿਆਂ ਦੀ ਮੋਹਲਤ ਦਿੱਤੀ ਗਈ ਹੈ। ਪੰਜਾਬ ਪੁਲਿਸ ਦੇ ਮੁਲਾਜ਼ਮ ਸਖਤ ਸੁਰੱਖਿਆ ਪਹਿਰੇ ਦੇ ਵਿੱਚ ਉਹਨਾਂ ਨੂੰ ਲੈ ਕੇ ਆਏ ਨੇ ਜਗਦੀਸ਼ ਭੋਲਾ ਨੂੰ, ਤੇ ਤਾਂ ਕਿ ਉਹ ਆਪਣੇ ਪਿਤਾ ਦੀਆਂ ਜਿਹੜੇ ਜਿਹੜੀਆਂ ਅੰਤਿਮ ਰਸਮਾਂ ਨੇ ਉਹ ਨਿਭਾ ਸਕਣ। ਇਸ ਲਈ ਉਹਨਾਂ ਨੂੰ ਜਿਹੜਾ ਜੱਦੀ ਪਿੰਡ ਬਠਿੰਡਾ ਦੇ ਜਿਹੜਾ ਜੱਦੀ ਪਿੰਡ ਹੈ ਰਾਇਕੇ ਕਲਾਂ, ਉੱਥੇ ਲੈ ਕੇ ਪੁਲਿਸ ਪਹੁੰਚੀ ਹੈ। ਤੇ ਇਸ ਦੌਰਾਨ ਖਾਸ ਤੌਰ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਜਗਦੀਸ਼ ਭੋਲਾ ਨੇ ਵੱਡਾ ਬਿਆਨ ਦਿੱਤਾ, ਕਿਹਾ ਕਿ ਮੇਰੇ ਖਿਲਾਫ ਦਰਜ ਹੋਏ ਨਸ਼ਾ ਤਸਕਰੀ ਦੇ ਮਾਮਲੇ ਦੀ CBI ਤੋਂ ਜਾਂਚ ਹੋਣੀ ਚਾਹੀਦੀ ਹੈ। ਇਹ ਵੀ ਕਿਹਾ ਕਿ ਜੇ ਮੈਂ ਕਸੂਰਵਾਰ ਸਾਬਤ ਹੋਇਆ ਤਾਂ ਮੈਨੂੰ ਫਾਂਸੀ ਦੇ ਦਿਓ। ਇਸ ਦੌਰਾਨ ਜਗਦੀਸ਼ ਭੋਲਾ ਉਹਨਾਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਉਹ ਵੀ ਸੁਣ ਲੈਂਦੇ ਹਾਂ।
ਜਿੰਨੇ ਮੇਰੇ ਕੇਸ ਪਾਏ ਸੀ ਸਾਰੇ, ਜਿੰਨੇ ਵੀ ਪਾਏ ਉਹਨੂੰ ਪੰਦਰਾਂ ਪੰਦਰਾਂ ਸਾਲ ਸਜ਼ਾ, ਮੈਨੂੰ ਬਾਰਾਂ ਸਾਲ। ਮੇਰਾ ਬਿਆਨਾਂ ਤੇ ਨਾ ਆਇਆ, ਮੈਨੂੰ ਬੇਲ ਨਹੀਂ ਦੇ ਰਹੇ, ਜਾਂ ਬੁੱਝ ਕੇ ਸਾਰੇ ਇਕੱਠੇ ਹੋ ਰਹੇ ਨੇ।
ਕਿਉਂ, ਕੀ ਕਾਰਨ ਕੀ ਹੈ?
ਪਤਾ ਨਹੀਂ ਕੀ ਮੈਨੂੰ ਮੈਨੂੰ ਸਮਝ ਲੱਗ ਰਹੀ ਕਿ ਜੁਡੀਸ਼ਰੀ ਨੂੰ ਇੱਦਾਂ ਕਰਨਾ ਚਾਹੀਦਾ, ਜੁਡੀਸ਼ਰੀ ਵੀ ਉਹ ਕਰ ਰਹੀ ਹੈ। ਧਿਆਨ ਨਾਲ ਦੇਖਣਾ ਚਾਹੀਦਾ ਮੇਰਾ ਕੇਸ।
ਕਾਫੀ ਲੰਮਾ ਲੰਬਾ ਸਮਾਂ ਹੋ ਗਿਆ ਤੁਹਾਨੂੰ ਲਗਾਤਾਰ ਜੇਲ੍ਹ ਦੇ ਵਿੱਚ, ਜੇ ਤੁਹਾਡੀ ਸਜ਼ਾ ਵੀ ਹੁੰਦੀ ਤਾਂ ਹੁਣ ਤੱਕ ਪੂਰੀ ਹੋ ਜਾਣੀ ਸੀਗੀ। ਕੀ ਕਾਰਨ ਲੱਗਦਾ, ਕੋਈ ਰਾਜਨੀਤਿਕ ਪ੍ਰੈਸ਼ਰ?
ਬਿਲਕੁਲ ਕੋਈ ਰਾਜ ਰਾਜਨੀਤਿਕ ਪ੍ਰੈਸ਼ਰ ਹੈ।
ਜਿਹੜਾ ਤੁਹਾਡੇ ਵੱਲੋਂ ਜਿਹੜਾ ਬਿਆਨ ਵੀ ਦਿੱਤਾ ਗਿਆ ਸੀ, ਬਹੁਤ ਦੇਰ ਪਹਿਲਾਂ ਇੱਕ ਬਿਆਨ ਦਿੱਤਾ ਗਿਆ ਸੀਗਾ, ਲੇਕਿਨ ਅੱਜ ਤੱਕ ਉਸ ਦੀ ਇਨਕੁਆਇਰੀ ਵੀ ਨਹੀਂ ਹੋਈ ਜੀ।
ਚਲੋ ਜੀ, ਜਿਹੜੇ ਹੁਣ ਅਦਾਲਤ ਦਾ ਫੈਸਲਾ ਹੈ,
ਮੈਂ ਤਾਂ ਸੀਬੀਆਈ ਮੰਗਦਾ ਸੀ, ਸੀਬੀਆਈ ਮੈਂ ਜਾ ਕੇ ਮੰਗੂਗਾ, ਹੁਣ ਵੀ ਅੱਜ ਹੀ ਮੰਗਦਾ।
CBI ਦੀ ਜਾਂਚ ਮੰਗ ਰਹੇ ਹਾਂ।
ਹਾਂਜੀ ਹਾਂਜੀ ਜੀ, ਮੈਨੂੰ ਫਾਂਸੀ, ਮੈਂ ਤਾਂ ਇੱਕ ਗੱਲ ਕਹਿਣਾ, ਜੇ ਮੈਨੂੰ ਇਹ 'ਚ ਕੋਈ ਦੋਸ਼ੀ ਪਾਇਆ ਜਾਵੇ, ਸੀਬੀਆਈ ਉਹ ਜਾਂਚ ਕਰ ਦੇ, ਮੈਨੂੰ ਫਾਂਸੀ ਦਿੱਤੀ ਜਾਵੇ, ਮੇਰਾ ਕੋਈ ਡਾਕੂਮੈਂਟ ਦੇ ਸਾਰਾ ਹੀ ਹੋ ਚੁੱਕਿਆ।
ਤੁਹਾਡੇ ਨਾਲ ਦਿਆਂ ਦੀ ਕਿੰਨੀ ਜ਼ਮਾਨਤ, ਤੁਹਾਡੇ ਨਾਲ ਦਿਆਂ ਦੀ ਕਿੰਨਿਆਂ ਦੀ ਜ਼ਮਾਨਤ ਹੋ ਚੁੱਕੀ ਹੈ ਜੀ?
ਉਹਨੂੰ ਇਸੇ ਸੇਮ ਐਫ ਆਈ ਆਰ ਉਹਦੇ ਵਿੱਚ ਉਹਨੂੰ ਪੰਦਰਾਂ ਸਾਲ ਸਜ਼ਾ ਹੈ, ਮੈਨੂੰ ਬਾਰਾਂ ਸਾਲ, ਉਹਨੂੰ ਉਹਨਾਂ ਦੀ ਹੋ ਗਈ ਬਿਲਕੁਲ
ਤੁਸੀਂ ਇਕੱਲੇ ਹੋ? ਅੱਛਾ ਜੀ, ਠੀਕ ਹੈ ਜੀ, ਠੀਕ
ਜੇ ਪਰਸਨਲ ਟਾਰਗੇਟ ਹੀ ਹੋ ਗਿਆ ਜੀ ਫਿਰ ਤਾਂ ਪਰਸਨਲ ਪਰਸਨਲ ਜੀ
ਸਾਰੇ। ਹਾਂਜੀ, ਬਿਲਕੁਲ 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 ਜੀ।
ਟਾਰਗੇਟ ਤੇ ਤੁਹਾਡੇ ਦੋ ਪਰਿਵਾਰ ਦੇ ਮੈਂਬਰ ਚਲੇ ਗਏ ਪਿੱਛੋਂ।
ਹੁਣ ਹੋਰ ਕੀਤਾ ਇਹਨਾਂ ਨੇ ਜੀ, ਇੱਕ ਹੋਰ ਕੀਤਾ ਮੈਨੂੰ ਗੌਰਮੈਂਟ ਨੇ।
ਹਾਂਜੀ,
ਹਾਂਜੀ
ਮੇਰਾ ਗਿਆਰਾਂ ਸਾਲਾਂ ਦੇ ਵਿੱਚ ਕੋਈ ਕਿਤੇ ਕੋਈ ਕਹੇ ਵੀ ਕਿਸੇ ਨਾਂ ਆਇਆ, ਕਿਤੇ ਕੇਸ 'ਚ ਆਇਆ, ਕਿਤੇ ਹੋਰ ਆਇਆ ਨਾ, ਜਿੰਨਾ ਬੰਦਾ ਕੇਸ 'ਚ ਆਏ ਤੇ ਡਰੱਗ ਦੇ ਕੇਸ ਵਾਲੇ ਸਾਰੇ ਬਠਿੰਡੇ ਪਾਏ ਤੇ ਮੈਨੂੰ ਇਹਨਾਂ ਵਿੱਚ ਕਰਤਾ ਜੀ।
ਹਾਂਜੀ, ਠੀਕ ਹੈ ਜੀ।
ਲਿਆ ਮੈਂ ਕਪੂਰਥਲੇ ਕਪੂਰਥਲੇ ਤੋਂ ਲਿਆ ਕੇ ਚਲਾਨ ਇੱਥੇ ਪਾਤਾ ਮੇਰਾ ਹੁਣ
ਨਹੀਂ, ਤੁਸੀਂ ਤਾਂ ਤੁਸੀਂ ਤਾਂ ਅੰਦਰ ਹੋ।
ਬਠਿੰਡੇ।
ਠੀਕ ਹੈ।
ਬਠਿੰਡੇ ਇੱਕ ਜਗ੍ਹਾ।
ਕਿੰਨੇ ਕੇਸ ਪਾਏ ਗਏ ਨੇ ਤੁਹਾਡੇ ਅੰਦਰ ਰਹਿੰਦਿਆਂ ਦੇ, ਤੁਸੀਂ ਜੋ ਜੇਲ੍ਹ 'ਚ ਸੀ, ਜਿਹੜੇ ਨਾਮਜ਼ਦ ਕੀਤੇ?
ਨਹੀਂ ਨਹੀਂ, ਮੇਰੇ ਜੇਲ੍ਹ 'ਚ ਕੋਈ ਨਹੀਂ ਪਾਇਆ ਗਿਆ, ਮੇਰਾ ਜੇਲ੍ਹ 'ਚ ਕੋਈ ਨਾਮਜ਼ਦ ਨਹੀਂ ਹੋਇਆ ਮੇਰੇ ਜੇਲ੍ਹ ਦੇ ਵਿੱਚ, ਵੀ ਦੂਜਿਆਂ ਦੇ ਨਾਮਜ਼ਦ ਹੋਏ ਨੇ।
ਅੱਛਾ ਜੀ, ਠੀਕ ਹੈ ਜੀ,
ਜੇ ਮੇਰਾ ਕਿਤੇ ਨਾਮਜ਼ਦ ਹੋਇਆ ਉਹ ਤਾਂ ਹੀ ਮੈਨੂੰ ਕਹਿਣਾ ਵੀ ਇਹ ਸਰਕਾਰ ਮੈਂ ਕੋਈ ਉੱਤੇ ਪਾ ਕਰ ਰਿਹਾ ਇਹ ਕੰਮ ਹੈ ਨਾ,
ਠੀਕ ਹੈ।
ਇਹ ਧੱਕਾ ਕਿਉਂ ਕੀਤਾ ਜਾ ਰਿਹਾ ਹੈ?
ਇਹ ਨਹੀਂ ਪਤਾ ਜੀ।
ਪਰ ਲੱਗਦਾ ਉਮੀਦ ਹੈ ਜੀ ਜੁਡੀਸ਼ਰੀ ਤੋਂ।
ਇੱਕ ਸਰਕਾਰ ਨੇ ਨਹੀਂ, ਸਾਰੇ ਸਰਕਾਰਾਂ, ਇਹ ਨਹੀਂ ਮੈਂ ਇੱਕ ਤੇ ਕਹੂੰਗਾ।
ਚਲੋ।
ਪੰਜਾਬ ਦੇ ਬਹੁਕਰੋੜੀ D.rug ਤਸਕਰੀ ਮਾਮਲੇ ਦੇ ਵਿੱਚ ਬੰਦ ਜਗਦੀਸ਼ ਭੋਲਾ ਨੂੰ ਅੱਜ ਪੁਲਿਸ ਉਹਨਾਂ ਦੇ ਜੱਦੀ ਪਿੰਡ ਲੈ ਕੇ ਪਹੁੰਚੀ। ਦਰਅਸਲ ਜਗਦੀਸ਼ ਭੋਲਾ ਦੇ ਪਿਤਾ ਦੀ ਦਾ ਦੇਹਾਂਤ ਹੋ ਗਿਆ ਸੀ ਤੇ ਅੱਜ ਉਹਨਾਂ ਦੇ ਪਿਤਾ ਦਾ ਅੰਤਿਮ ਸੰਸਕਾਰ ਸੀ। ਅੰਤਿਮ ਰਸਮਾਂ ਨਿਭਾਉਣ ਦੇ ਵਾਸਤੇ ਜਗਦੀਸ਼ ਭੋਲਾ ਨੂੰ ਪੰਜਾਬ ਪੁਲਿਸ ਦੇ ਮੁਲਾਜ਼ਮ ਸਖਤ ਸੁਰੱਖਿਆ ਪਹਿਰੇ ਦੇ ਵਿੱਚ। ਜਗਦੀਸ਼ ਭੋਲਾ ਜੋ ਪੰਜਾਬ ਪੁਲਿਸ ਦੇ ਮੁਅੱਤਲ ਡੀਐਸਪੀ ਨੇ ਤੇ ਉਹਨਾਂ ਦੇ ਪਿਤਾ ਬਲਸ਼ਿੰਦਰ ਸਿੰਘ ਦਾ ਦੇਹਾਂਤ ਹੋ ਗਿਆ ਸੀ ਤੇ ਆਪਣੇ ਪਿਤਾ ਦੀਆਂ ਦੇ ਅੰਤਿਮ ਸੰਸਕਾਰ ਮੌਕੇ ਹੀ ਉਹਨਾਂ ਨੂੰ CBI ਅਦਾਲਤ ਦੇ ਵੱਲੋਂ ਗਿਆਰਾਂ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਦੀ ਮੋਹਲਤ ਦਿੱਤੀ ਗਈ ਸੀ। ਕਰੀਬ ਪੰਜ ਘੰਟੇ ਦਾ ਸਮਾਂ ਦਿੱਤਾ ਗਿਆ ਸੀ ਤਾਂ ਕਿ ਆਪਣੇ ਪਿਤਾ ਦੇ ਅੰਤਿਮ ਸੰਸਕਾਰ ਮੌਕੇ ਜੋ ਅੰਤਿਮ ਰਸਮਾਂ ਹੁੰਦੀਆਂ ਨੇ, ਜ਼ਰੂਰੀ ਰਸਮਾਂ ਹੁੰਦੀਆਂ ਨੇ, ਉਹ ਨਿਭਾ ਸਕਣ ਜਗਦੀਸ਼ ਭੋਲਾ। ਇਸੇ ਕਰਕੇ ਅੱਜ ਜਗਦੀਸ਼ ਭੋਲਾ ਨੂੰ ਉਹਨਾਂ ਦੇ ਬਠਿੰਡਾ ਦੇ ਪਿੰਡ ਰਾਇਕੇ ਕਲਾਂ ਲੈ ਕੇ ਪੁਲਿਸ ਪਹੁੰਚੀ। ਇਸ ਦੌਰਾਨ ਜੋ ਤਸਵੀਰਾਂ ਆਈਆਂ ਨੇ, ਉਹ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਜਗਦੀਸ਼ ਭੋਲਾ ਇਸ ਦੌਰਾਨ ਕਾਫੀ ਭਾਵੁਕ ਵੀ ਨਜ਼ਰ ਆਏ, ਰਿਸ਼ਤੇਦਾਰਾਂ ਨੂੰ ਮਿਲਦੇ ਹੋਏ ਨਜ਼ਰ ਆਏ ਤੇ ਆਪਣੇ ਪਿਤਾ ਦੀ ਜੋ ਮ੍ਰਿਤਕ ਦੇਹ ਹੈ ਉਹਨਾਂ ਦੇ ਕੋਲ ਬੈਠੇ ਰਹੇ ਤੇ ਉਹਨਾਂ ਦੇ ਕੋਲ ਬੈਠੇ ਹੋਏ ਵੀ ਬੇਹੱਦ ਭਾਵੁਕ ਨਜ਼ਰ ਆ ਰਹੇ ਸੀ। ਜਗਦੀਸ਼ ਭੋਲਾ ਦੇ ਕੇਸ ਤੇ ਜੇਕਰ ਨਜ਼ਰ ਮਾਰ ਲਈਏ ਤਾਂ ਜਗਦੀਸ਼ ਭੋਲਾ ਜੋ ਪੰਜਾਬ ਪੁਲਿਸ ਦੇ ਵਿੱਚ ਬਤੌਰ ਡੀਐਸਪੀ ਕੰਮ ਕਰ ਰਹੇ ਸਨ ਤੇ ਇਸੇ ਦੌਰਾਨ ਉਹਨਾਂ ਤੇ ਕਈ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਲ। ਪੰਜਾਬ ਦੇ ਬਹੁਕਰੋੜੀ D.rug ਤਸਕਰੀ ਮਾਮਲੇ ਦੇ ਵਿੱਚ ਬੰਦ ਜਗਦੀਸ਼ ਭੋਲਾ ਨੂੰ ਅੱਜ ਪੁਲਿਸ ਉਹਨਾਂ ਦੇ ਜੱਦੀ ਪਿੰਡ ਲੈ ਕੇ ਪਹੁੰਚੀ। ਦਰਅਸਲ ਜਗਦੀਸ਼ ਭੋਲਾ ਦੇ ਪਿਤਾ ਦੀ ਦਾ ਦੇਹਾਂਤ ਹੋ ਗਿਆ ਸੀ ਤੇ ਅੱਜ ਉਹਨਾਂ ਦੇ ਪਿਤਾ ਦਾ ਅੰਤਿਮ ਸੰਸਕਾਰ ਸੀ। ਅੰਤਿਮ ਰਸਮਾਂ ਨਿਭਾਉਣ ਦੇ ਵਾਸਤੇ ਜਗਦੀਸ਼ ਭੋਲਾ ਨੂੰ ਪੰਜਾਬ ਪੁਲਿਸ ਦੇ ਮੁਲਾਜ਼ਮ ਸਖਤ ਸੁਰੱਖਿਆ ਪਹਿਰੇ ਦੇ ਵਿੱਚ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ ਨੂੰ ਸਿਹਤਮੰਦ ਬਣਾਉਣ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਹਰ ਅਹਿਮ ਕਦਮ ਚੁੱਕ ਰਹੀ ਹੈ, ਜਿਸ ਤਹਿਤ ਪੰਜਾਬ ਵਾਸੀਆਂ ਨੂੰ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਪਿੰਡਾਂ ਤੇ ਸ਼ਹਿਰਾਂ 'ਚ ਆਮ ਆਦਮੀ ਕਲੀਨਿਕ ਖੋਲ੍ਹੇ ਜਾ ਰਹੇ ਹਨ। ਸੂਬੇ 'ਚ ਹੁਣ ਤੱਕ ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਹਨ। ਇਹਨਾਂ ਕਲੀਨਿਕਾਂ 'ਚ ਅੱਸੀ ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ ਅਠੱਤੀ ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ। ਹੁਣ ਤੱਕ ਇੱਕ ਕਰੋੜ ਚੁਰੰਜਾ ਲੱਖ ਤੋਂ ਵੱਧ ਲੋਕ ਇਹਨਾਂ ਆਮ ਆਦਮੀ ਕਲੀਨਿਕਾਂ ਦਾ ਲਾਭ ਲੈ ਚੁੱਕੇ ਹਨ।
ਸਾਨੂੰ ਕੋਈ ਪਰੇਸ਼ਾਨੀ ਆਉਂਦੀ, ਅਸੀਂ ਦ- ਦਵਾਈ ਲੈਣ ਚਲੇ ਜਾਂਦੇ ਹਾਂ ਜਾਂ ਸਾਡੇ ਘਰ ਦਾ ਕੋਈ ਬਿਮਾਰ ਹੋ ਜਾਂਦਾ, ਡਾਕਟਰ ਸਾਹਿਬ ਕੋਲ ਜਾਈਦਾ, ਡਾਕਟਰ ਸਾਹਿਬ ਨੂੰ ਆਪਣੇ ਘਰ ਨਾਲ ਲੈ ਕੇ ਜਾਈਦਾ, ਹਰ ਘਰਦਿਆਂ ਨੂੰ ਦੇਖ ਲੈਂਦੇ ਨੇ ਆਣ ਕੇ। ਦਵਾਈ ਵੀ ਇੱਥੇ ਟਾਈਮ ਨਾਲ ਦਿੰਦੇ, ਟਾਈਮ ਨਾਲ ਅਸੀਂ ਸਾਰਾ ਕੁਛ ਸਾਨੂੰ ਮਿਲਦਾ ਇੱਥੋਂ।
ਭਗਵੰਤ ਮਾਨ ਸਰਕਾਰ ਨੇ ਭਾਰਗੋ ਕੈਂਪ 'ਚ ਕਲੀਨਿਕ ਮੁਹੱਲਾ ਖੋਲ੍ਹਿਆ। ਇਹਨਾਂ ਦੀ ਆਮ ਜਨਤਾ, ਗਰੀਬ ਜਨਤਾ ਹੈ, ਮੰਨ ਲਓ ਮੈਂ ਹੀ ਹਾਂ, ਅਗਰ ਮੇਰੀ ਜੇਬ 'ਚ ਕੋਈ ਪੈਸਾ ਨਹੀਂ, ਮੈਂ ਕਿਸੇ ਚੀਜ਼ ਤੋਂ ਬਿਮਾਰ ਹੋ ਜਾਂਦਾ ਵਾਂ, ਚਾਹੇ ਮੈਨੂੰ ਉਲਟੀਆਂ ਲੱਗ ਜਾਂਦੀਆਂ, ਲੂਜ਼ ਮੋਸ਼ਨ ਲੱਗ ਜਾਂਦੇ ਨੇ, ਚਾਹੇ ਬੁਖਾਰ ਚੜ੍ਹ ਜਾਂਦਾ, ਮੇਰੇ ਕੋਲ ਪੈਸਾ ਨਹੀਂ ਹੈਗਾ ਤੇ ਮੈਂ ਮੁਹੱਲਾ ਕਲੀਨਿਕ ਆ ਕੇ ਫ੍ਰੀ ਇਲਾਜ ਕਰਾ ਸਕਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੂਬੇ ਦੇ ਲੋਕਾਂ ਨੂੰ ਸਿਹਤਮੰਦ ਤੇ ਨਿਰੋਗ ਜੀਵਨ ਦੇਣ ਲਈ ਵਚਨਬੱਧ ਹਨ।
ਜਗਦੀਸ਼ ਭੋਲਾ ਜੋ ਪੰਜਾਬ ਪੁਲਿਸ ਦੇ ਮੁਅੱਤਲ ਡੀਐਸਪੀ ਨੇ ਤੇ ਉਹਨਾਂ ਦੇ ਪਿਤਾ ਬਲਸ਼ਿੰਦਰ ਸਿੰਘ ਦਾ ਦੇਹਾਂਤ ਹੋ ਗਿਆ ਸੀ ਤੇ ਆਪਣੇ ਪਿਤਾ ਦੀਆਂ ਦੇ ਅੰਤਿਮ ਸੰਸਕਾਰ ਮੌਕੇ ਹੀ ਉਹਨਾਂ ਨੂੰ ਸੀਬੀਆਈ ਅਦਾਲਤ ਦੇ ਵੱਲੋਂ ਗਿਆਰਾਂ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਦੀ ਮੋਹਲਤ ਦਿੱਤੀ ਗਈ ਸੀ। ਕਰੀਬ ਪੰਜ ਘੰਟੇ ਦਾ ਸਮਾਂ ਦਿੱਤਾ ਗਿਆ ਸੀ ਤਾਂ ਕਿ ਆਪਣੇ ਪਿਤਾ ਦੇ ਅੰਤਿਮ ਸੰਸਕਾਰ ਮੌਕੇ ਜੋ ਅੰਤਿਮ ਰਸਮਾਂ ਹੁੰਦੀਆਂ ਨੇ, ਜ਼ਰੂਰੀ ਰਸਮਾਂ ਹੁੰਦੀਆਂ ਨੇ, ਉਹ ਨਿਭਾ ਸਕਣ ਜਗਦੀਸ਼ ਭੋਲਾ। ਇਸੇ ਕਰਕੇ ਅੱਜ ਜਗਦੀਸ਼ ਭੋਲਾ ਨੂੰ ਉਹਨਾਂ ਦੇ ਬਠਿੰਡਾ ਦੇ ਪਿੰਡ ਰਾਇਕੇ ਕਲਾਂ ਲੈ ਕੇ ਪੁਲਿਸ ਪਹੁੰਚੀ। ਇਸ ਦੌਰਾਨ ਜੋ ਤਸਵੀਰਾਂ ਆਈਆਂ ਨੇ, ਉਹ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਜਗਦੀਸ਼ ਭੋਲਾ ਇਸ ਦੌਰਾਨ ਕਾਫੀ ਭਾਵੁਕ ਵੀ ਨਜ਼ਰ ਆਏ, ਰਿਸ਼ਤੇਦਾਰਾਂ ਨੂੰ ਮਿਲਦੇ ਹੋਏ ਨਜ਼ਰ ਆਏ ਤੇ ਆਪਣੇ ਪਿਤਾ ਦੀ ਜੋ ਮ੍ਰਿਤਕ ਦੇਹ ਹੈ ਉਹਨਾਂ ਦੇ ਕੋਲ ਬੈਠੇ ਰਹੇ ਤੇ ਉਹਨਾਂ ਦੇ ਕੋਲ ਬੈਠੇ ਹੋਏ ਵੀ ਬੇਹੱਦ ਭਾਵੁਕ ਨਜ਼ਰ ਆ ਰਹੇ ਸੀ। ਜਗਦੀਸ਼ ਭੋਲਾ ਦੇ ਕੇਸ ਤੇ ਜੇਕਰ ਨਜ਼ਰ ਮਾਰ ਲਈਏ ਤਾਂ ਜਗਦੀਸ਼ ਭੋਲਾ ਜੋ ਪੰਜਾਬ ਪੁਲਿਸ ਦੇ ਵਿੱਚ ਬਤੌਰ ਡੀਐਸਪੀ ਕੰਮ ਕਰ ਰਹੇ ਸਨ ਤੇ ਇਸੇ ਦੌਰਾਨ ਉਹਨਾਂ ਤੇ ਕਈ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋਣ ਦੇ ਆਰੋਪ ਲੱਗੇ ਤੇ ਇਸੇ ਦੌਰਾਨ ਬਹੁ ਕਰੋੜੀ ਜੋ ਕਿ ਸੱਤ ਸੌ ਕਰੋੜ ਰੁਪਏ ਦੀ ਅੰਤਰਰਾਸ਼ਟਰੀ ਜਿਹੜੀ D.rug ਤਸਕਰੀ ਹੁੰਦੀ ਆ ਉਸ ਮਾਮਲੇ ਦੇ ਵਿੱਚ ਨਾਂ ਜਿਹੜਾ ਉਹ ਸਾਹਮਣੇ ਆਇਆ ਤੇ ਇਸੇ ਗੈਂਗ ਦੇ ਸਰਗਣੇ ਵਜੋਂ ਵੀ ਉਸ ਵੇਲੇ ਇਹ ਖੁਲਾਸਾ ਹੋਇਆ ਸੀ ਕਿ ਜਗਦੀਸ਼ ਭੋਲਾ ਇਸ ਮਾਮਲੇ 'ਚ ਮੁੱਖ ਸਰਗਣੇ ਨੇ। ਇਸੇ ਮਾਮਲੇ ਦੇ ਵਿੱਚ ਜਿਹੜਾ ਕੇਸ ਚੱਲਿਆ, ਇਸੇ ਕੇਸ ਦੇ ਵਿੱਚ ਬੰਦ ਨੇ ਤੇ ਅੱਜ ਜਦੋਂ ਪਿਤਾ ਦਾ ਦੇਹਾਂਤ ਹੋਇਆ ਤੇ ਅੰਤਿਮ ਸੰਸਕਾਰ ਦੇ ਲਈ ਪੁਲਿਸ ਮੁਲਾਜ਼ਮ ਜਗਦੀਸ਼ ਭੋਲਾ ਨੂੰ ਬਾਹਰ ਲੈ ਕੇ ਆਏ, ਬੇਹੱਦ ਭਾਵੁਕ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਹੇ ਨੇ। ਇਸ ਤੋਂ ਪਹਿਲਾਂ ਇਹ ਵੀ ਦੱਸ ਦਈਏ ਕਿ ਦੋ ਹਜ਼ਾਰ ਤੇਈ ਯਾਨੀ ਪਿਛਲੇ ਸਾਲ ਵੀ ਜਦੋਂ ਜਗਦੀਸ਼ ਭੋਲਾ ਦੇ ਮਾਤਾ ਜੀ ਦਾ ਦੇਹਾਂਤ ਹੋਇਆ ਤੇ ਉਸ ਵੇਲੇ ਵੀ ਜਿਹੜੀ ਅਦਾਲਤ ਦੇ ਵੱਲੋਂ ਜ਼ਮਾਨਤ ਦਿੱਤੀ ਗਈ ਸੀ। ਜ਼ਮਾਨਤ ਪਰ ਉਸ ਦੌਰਾਨ ਸਿਰਫ ਤਿੰਨ ਦਿਨਾਂ ਦੀ ਜ਼ਮਾਨਤ ਦਿੱਤੀ ਗਈ ਸੀ। ਤਿੰਨ ਦਿਨਾਂ ਦੇ ਲਈ ਜਗਦੀਸ਼ ਭੋਲਾ ਬਾਹਰ ਆਏ ਸਨ। ਆਪਣੇ ਮਾਤਾ ਦੇ ਜਿਹੜੀਆਂ ਅੰਤਿਮ ਰਸਮਾਂ ਸੀ ਉਹ ਇਹਨਾਂ ਦੇ ਵੱਲੋਂ ਨਿਭਾਈਆਂ ਗਈਆਂ ਤੇ ਅੱਜ ਜਦੋਂ ਪਿਤਾ ਵੀ ਉਹਨਾਂ ਦੇ ਦੁਨੀਆ ਦੇ ਵਿੱਚ ਨਹੀਂ ਰਹੇ ਤਾਂ ਉਸ ਦੌਰਾਨ ਵੀ ਜਗਦੀਸ਼ ਭੋਲਾ ਨੂੰ ਪੰਜ ਘੰਟਿਆਂ ਦੀ ਮੋਹਲਤ ਦਿੱਤੀ ਗਈ ਹੈ। ਪੰਜਾਬ ਪੁਲਿਸ ਦੇ ਮੁਲਾਜ਼ਮ ਸਖਤ ਸੁਰੱਖਿਆ ਪਹਿਰੇ ਦੇ ਵਿੱਚ ਉਹਨਾਂ ਨੂੰ ਲੈ ਕੇ ਆਏ ਨੇ ਜਗਦੀਸ਼ ਭੋਲਾ ਨੂੰ ਤੇ ਤਾਂ ਕਿ ਉਹ ਆਪਣੇ ਪਿਤਾ ਦੀਆਂ ਜਿਹੜੇ ਜਿਹੜੀਆਂ ਅੰਤਿਮ ਰਸਮਾਂ ਨੇ ਉਹ ਨਿਭਾ ਸਕਣ। ਇਸ ਲਈ ਉਹਨਾਂ ਨੂੰ ਜਿਹੜਾ ਜੱਦੀ ਪਿੰਡ ਬਠਿੰਡਾ ਦੇ ਜਿਹੜਾ ਜੱਦੀ ਪਿੰਡ ਹੈ ਰਾਇਕੇ ਕਲਾਂ, ਉੱਥੇ ਲੈ ਕੇ ਪੁਲਿਸ ਪਹੁੰਚੀ ਹੈ। ਤੇ ਇਸ ਦੌਰਾਨ ਖਾਸ ਤੌਰ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਜਗਦੀਸ਼ ਭੋਲਾ ਨੇ ਵੱਡਾ ਬਿਆਨ ਦਿੱਤਾ, ਕਿਹਾ ਕਿ ਮੇਰੇ ਖਿਲਾਫ ਦਰਜ ਹੋਏ ਨਸ਼ਾ ਤਸਕਰੀ ਦੇ ਮਾਮਲੇ ਦੀ CBI ਤੋਂ ਜਾਂਚ ਹੋਣੀ ਚਾਹੀਦੀ ਹੈ। ਇਹ ਵੀ ਕਿਹਾ ਕਿ ਜੇ ਮੈਂ ਕਸੂਰਵਾਰ ਸਾਬਤ ਹੋਇਆ ਤਾਂ ਮੈਨੂੰ ਫਾਂਸੀ ਦੇ ਦਿਓ। ਇਸ ਦੌਰਾਨ ਜਗਦੀਸ਼ ਭੋਲਾ ਉਹਨਾਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਉਹ ਵੀ ਸੁਣ ਲੈਂਦੇ ਹਾਂ।
ਜਿੰਨੇ ਮੇਰੇ ਕੇਸ ਪਾਏ ਸੀ ਸਾਰੇ, ਜਿੰਨੇ ਵੀ ਪਾਏ ਉਹਨੂੰ ਪੰਦਰਾਂ ਪੰਦਰਾਂ ਸਾਲ ਸਜ਼ਾ, ਮੈਨੂੰ ਬਾਰਾਂ ਸਾਲ। ਮੇਰਾ ਬਿਆਨਾਂ ਤੇ ਨਾ ਆਇਆ, ਮੈਨੂੰ ਬੇਲ ਨਹੀਂ ਦੇ ਰਹੇ, ਜਾਂ ਬੁੱਝ ਕੇ ਸਾਰੇ ਇਕੱਠੇ ਹੋ ਰਹੇ ਨੇ।
ਕਿਉਂ, ਕੀ ਕਾਰਨ ਕੀ ਹੈ?
ਪਤਾ ਨਹੀਂ ਕੀ ਮੈਨੂੰ ਮੈਨੂੰ ਸਮਝ ਲੱਗ ਰਹੀ ਕਿ ਜੁਡੀਸ਼ਰੀ ਨੂੰ ਨਹੀਂ ਤੱਕਣਾ ਚਾਹੀਦਾ, ਜੁਡੀਸ਼ਰੀ ਵੀ ਉਹ ਕਰ ਰਹੀ ਹੈ, ਧਿਆਨ ਨਾਲ ਦੇਖਣਾ ਚਾਹੀਦਾ ਮੇਰਾ ਕੇਸ।
ਕਾਫੀ ਲੰਮਾ ਲੰਬਾ ਸਮਾਂ ਹੋ ਗਿਆ ਤੁਹਾਨੂੰ ਲਗਾਤਾਰ ਜੇਲ੍ਹ ਦੇ ਵਿੱਚ, ਜੇ ਤੁਹਾਡੀ ਸਜ਼ਾ ਵੀ ਹੁੰਦੀ ਤਾਂ ਹੁਣ ਤੱਕ ਪੂਰੀ ਹੋ ਜਾਣੀ ਸੀਗੀ। ਕੀ ਕਾਰਨ ਲੱਗਦਾ, ਕੋਈ ਰਾਜਨੀਤਿਕ ਪ੍ਰੈਸ਼ਰ?
ਬਿਲਕੁਲ ਨਹੀਂ, ਕੋਈ ਰਾਜ ਰਾਜਨੀਤਿਕ ਪ੍ਰੈਸ਼ਰ ਹੈ।
ਜਿਹੜਾ ਤੁਹਾਡੇ ਵੱਲੋਂ ਜਿਹੜਾ ਬਿਆਨ ਵੀ ਦਿੱਤਾ ਗਿਆ ਸੀ, ਬਹੁਤ ਦੇਰ ਪਹਿਲਾਂ ਇੱਕ ਬਿਆਨ ਦਿੱਤਾ ਗਿਆ ਸੀਗਾ, ਲੇਕਿਨ ਅੱਜ ਤੱਕ ਉਸ ਦੀ ਇਨਕੁਆਇਰੀ ਵੀ ਨਹੀਂ ਹੋਈ ਜੀ।
ਚਲੋ ਜੀ, ਜਿਹੜੇ ਹੁਣ ਅਦਾਲਤ ਦਾ ਫੈਸਲਾ ਆਇਆ,
ਮੈਂ ਤਾਂ ਸੀਬੀਆਈ ਮੰਗਦਾ ਸੀ, ਸੀਬੀਆਈ ਮੈਂ ਜਾ ਕੇ ਮੰਗੂਗਾ, ਹੁਣ ਵੀ ਅੱਜ ਹੀ ਮੰਗਦਾ।
CBI ਦੀ ਜਾਂਚ ਮੰਗ ਰਹੇ ਹੋ?
ਤੁਹਾਡੇ ਨਾਲ ਦਿਆਂ ਦੀ ਕਿੰਨੀ ਦੀ ਜ਼ਮਾਨਤ,
ਹਾਂਜੀ ਹਾਂਜੀ, ਮੈਨੂੰ ਫਾਂਸੀ, ਮੈਂ ਤਾਂ ਇੱਕ ਗੱਲ ਕਹਿਣਾ, ਜੇ ਮੈਨੂੰ ਇਹ 'ਚ ਕੋਈ ਦੋਸ਼ੀ ਪਾਇਆ ਜਾਵੇ, ਸੀਬੀਆਈ ਉਹ ਜਾਂਚ ਕਰ ਦੇ, ਮੈਨੂੰ ਫਾਂਸੀ ਦਿੱਤੀ ਜਾਵੇ, ਮੇਰਾ ਕੋਈ ਡਾਕੂਮੈਂਟ ਦੇ ਸਾਰਾ ਹੀ ਹੋ ਚੁੱਕਿਆ।
ਤੁਹਾਡੇ ਨਾਲ ਦਿਆਂ ਦੀ ਕਿੰਨਿਆਂ ਦੀ ਜ਼ਮਾਨਤ ਹੋ ਚੁੱਕੀ ਹੈ ਜੀ?
ਉਹਨੂੰ ਇਸੇ ਸੇਮ ਐਫ ਆਈ ਆਰ ਉਹਦੇ ਵਿੱਚ ਉਹਨੂੰ ਪੰਦਰਾਂ ਸਾਲ ਸਜ਼ਾ ਹੈ, ਮੈਨੂੰ ਬਾਰਾਂ ਸਾਲ ਹੈ, ਉਹਨੂੰ ਉਹਨਾਂ ਦੀ ਹੋ ਗਈ ਬਿਲਕੁਲ ਸਾਰੇ।
ਤੁਸੀਂ ਇਕੱਲੇ ਹੋ? ਅੱਛਾ ਜੀ, ਠੀਕ ਹੈ ਜੀ, ਠੀਕ
ਪਰਸਨਲ ਟਾਰਗੇਟ ਹੀ ਹੋ ਗਿਆ ਜੀ ਫਿਰ ਤਾਂ।
ਹਾਂਜੀ, ਬਿਲਕੁਲ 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 ਜੀ।
ਪਰਸਨਲ ਜੀ ਟਾਰਗੇਟ ਦੇ ਤੁਹਾਡੇ ਦੋ ਪਰਿਵਾਰ ਦੇ ਮੈਂਬਰ ਚਲੇ ਗਏ ਪਿੱਛੋਂ।
ਹੁਣ ਹੋਰ ਕੀਤਾ ਇਹਨਾਂ ਨੇ ਜੀ, ਇੱਕ ਹੋਰ ਕੀਤਾ ਮੈਨੂੰ ਗੌਰਮੈਂਟ ਨੇ।
ਹਾਂਜੀ,
ਹਾਂਜੀ
ਮੇਰਾ ਗਿਆਰਾਂ ਸਾਲਾਂ ਦੇ ਵਿੱਚ ਕੋਈ ਕਿਤੇ ਕੋਈ ਕਹੇ ਵੀ ਕਿਸੇ ਨਾਂ ਆਇਆ, ਕਿਤੇ ਕੇਸ 'ਚ ਆਇਆ, ਕਿਤੇ ਹੋਰ ਆਇਆ ਨਾ, ਜਿੰਨਾ ਬੰਦਾ ਕੇਸ 'ਚ ਆਏ ਤੇ D.rug ਦੇ ਕੇਸ ਵਾਲੇ ਸਾਰੇ ਬਠਿੰਡੇ ਪਾਏ ਤੇ ਮੈਨੂੰ ਉਹਨਾਂ ਵਿੱਚ ਕਰਤਾ ਜੀ।
ਹਾਂਜੀ, ਠੀਕ ਹੈ ਜੀ।
ਲਿਆ ਕੇ ਮੈਂ ਕਪੂਰਥਲੇ ਕਪੂਰਥਲੇ ਤੋਂ ਲਿਆ ਕੇ ਚਲਾਨ ਇੱਥੇ ਪਾਤਾ ਮੇਰਾ ਹੁਣ ਬਠਿੰਡੇ ਇੱਕ ਜਗ੍ਹਾ।
ਨਹੀਂ, ਤੁਸੀਂ ਤਾਂ ਤੁਸੀਂ ਤਾਂ ਅੰਦਰ ਹੋ। ਠੀਕ ਹੈ। ਕਿੰਨੇ ਕੇਸ ਪਾਏ ਗਏ ਨੇ ਤੁਹਾਡੇ ਅੰਦਰ ਰਹਿੰਦਿਆਂ ਦੇ?
ਤੁਸੀਂ ਜੋ ਜੇਲ੍ਹ 'ਚ ਸੀ, ਜਿਹੜੇ ਨਾਮਜ਼ਦ ਕੀਤੇ?
ਨਹੀਂ ਨਹੀਂ, ਮੇਰੇ ਜੇਲ੍ਹ 'ਚ ਕੋਈ ਨਹੀਂ ਪਾਇਆ ਗਿਆ। ਮੇਰੇ ਜੇਲ੍ਹ 'ਚ ਕੋਈ ਨਾਮਜ਼ਦ ਨਹੀਂ ਹੋਇਆ ਮੇਰੇ ਜੇਲ੍ਹ ਦੇ ਵਿੱਚ, ਵੀ ਦੂਜਿਆਂ ਦੇ ਨਾਮਜ਼ਦ ਹੋਏ ਨੇ।
ਅੱਛਾ ਜੀ, ਠੀਕ ਹੈ ਜੀ,
ਜੇ ਮੇਰਾ ਕਿਤੇ ਨਾਮਜ਼ਦ ਹੋਇਆ ਉਹ ਤਾਂ ਹੀ ਮੈਨੂੰ ਕਹਿਣਾ ਵੀ ਇਹ ਸਰਕਾਰ ਮੈਂ ਕੋਈ ਉੱਥੇ ਪਾ ਕਰ ਰਿਹਾ ਇਹ ਕੰਮ ਹੈ ਨਾ।
ਠੀਕ ਹੈ, ਠੀਕ।
ਇਹ ਧੱਕਾ ਕਿਉਂ ਕੀਤਾ ਜਾ?